ਜੇ ਦੂਸਰ ਵਾਲੇ ਬਾਈ ਦੀ ਗੱਲ ਕਰ ਲਈਏ ਸਿੱਧੂ ਬਾਈ ਨਾਲ ਤੁਹਾਡੀਆਂ ਫੋਟੋਆਂ ਵੀ ਨੇ ਵੀਡੀਓ ਸ਼ੁਭਦੀਪ ਨਾਲ ਹਾਂਜੀ ਅਜੇ ਤੱਕ ਨਹੀਂ ਉਹਨੂੰ ਸਿੱਧੂ ਸਿੱਧੂ ਗਿਆ ਮੇਰੇ ਫੋਨ 'ਚ ਵੀ ਸ਼ੋਭ ਲਿਖਿਆ ਸੀ ਇਹਦਾ ਸ਼ੁਭਦੀਪ ਲਿਖਿਆ ਸੀ ਹਾਂ ਕਿੰਨਾ ਕੁ ਪਿਆਰ ਸਿੱਬਾਈ ਨਾਲ ਮੁਲਾਕਾਤ ਪਹਿਲੀ ਜਦੋਂ ਹੁੰਦੀ ਹੈ ਕਿਸ ਤਰੀਕੇ ਦਾ ਜਿਹੜਾ ਉਸ ਟਾਈਮ ਦੇ ਉੱਪਰ ਗੱਲਬਾਤ ਹੁੰਦੀ ਹੈ ਤੇ ਨਾਲ ਜਿਵੇਂ ਤੁਸਾਨੂੰ ਪਿਆਰ ਦੀ ਡੈਫੀਨੇਸ਼ਨ ਹੈ ਇੱਥੇ ਹੀ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਉਹਨੂੰ ਜੋ ਸਾਰੇ ਕਹਿੰਦੇ ਸੀ ਮੈਨੂੰ ਉਹਦੇ 'ਚ ਨਹੀਂ ਸੀ ਮੈਨੂੰ ਉਹਦਾ ਜਿਹੜਾ ਘਰ ਦਾ ਨਾਮ ਸੀ ਜਿਹੜਾ ਉਹ ਜੀ ਮੈਂ ਉਹ ਸੇਵ ਕਰਕੇ ਮੈਨੂੰ ਬੁਲਾਉਂਦਾ ਵੀ ਜਿੰਨੀ ਵਾਰ ਵੀ ਬੁ ਉਹਦਾ ਨਾਂ ਲੈ ਕੇ ਹੀ ਮੈਂ ਗੱਲ ਗਰੀ ਕਦੇ ਵੀ ਨਹੀਂ ਮੈਂ ਉਹਨੂੰ ਕਿਹਾ ਵੀ ਹੋਰ ਕਿਤੇ ਹਮਸੇਲਾ ਇਹ ਕੁਝ ਵੀ ਐਦਾ ਕੋਈ ਉਹ ਨਹੀਂ ਤੇ ਜਿਹੜੀ ਗੱਲ ਵੀ ਜਿੰਨੀ ਵੀ ਹੁੰਦੀ ਹੈ ਹੁੰਦੀ ਰਹੀ ਹੈ ਤਾਂ ਉਹ ਬੜੀ ਪਰਸਨਲ ਹੈ ਕੋਈ ਐਦਾਂ ਨਹੀਂ ਵੀ ਕੰਮ ਦੇ ਰਿਗਾਰਡਿੰਗ ਕੰਮ ਦੇ ਰਿਗਾਰਡਿੰਗ ਮਿਲੇ ਅਸੀਂ ਮੈਨੂੰ ਲੱਗਦਾ ਉਸ ਟਾਈਮ ਵੀ ਇੱਕ ਵੀ ਕੰਮ ਦੀ ਗੱਲ ਨਹੀਂ ਆਖਰੀ ਦੌਰ ਦੇ ਵਿੱਚ ਕੀ ਗੱਲਬਾਤ ਹੁੰਦੀ ਸੀ ਕਿਉਂਕਿ ਕਿਹਾ ਜਾਂਦਾ ਕਿ ਬਾਈ ਨੂੰ ਜਦੋਂ ਆਖਰੀ ਦੌਰ ਸੀ ਨਾ तकरीबन ਕਿ ਬਾਈ ਖੁਦ ਵੀ ਚੌਕਸ ਰਹਿੰਦੇ ਸੀ ਨਾ ਤੇ ਸੀ ਦੇਖਿਆ ਕਾਫੀ ਮੈਟਰ ਉਹ ਬਾਈ ਨੇ ਖੁਦ ਵੀ ਜ਼ਿਕਰ ਕੀਤਾ ਸੀ ਕਈ ਵਾਰ ਕਿ ਆ ਚੀਜ਼ਾਂ ਹੋਈਆਂ ਨੇ ਤਾਂ ਉਸ ਟਾਈਮ ਤੇ ਕੀ ਗੱਲਬਾਤ ਸੀ ਉਹ ਬਾਈ ਨੇ ਕੋਈ ਦੱਸਿਆ ਹੋਵੇ ਜ ਆਪਣੇ ਐਕਸਪੀਰੀਅੰਸ ਤੋਂ ਜਿਹੜਾ ਮੇਰਾ ਉਹਨੇ ਦਾ ਐਕਸਪੀਰੀਅੰਸ ਰਿਹਾ ਪਹਿਲਾਂ ਐਡਵਾਈਸ ਜ਼ਰੂਰ ਸੀ ਮੇਰੇ ਲਈ ਵੀ ਬਾਈ ਇਹਨੂੰ ਥੋੜਾ ਜਿਹਾ ਐਦਾਂ ਹੈਂਡਲ ਕਰ ਜਿਵੇਂ ਫੋਰ ਐਗਜ਼ਾਮਪਲ ਮੇਰੇ ਕੋਲ ਬਹੁਤ ਸਿੰਪਲ ਜਿਹਾ ਐਡਵਾਈਸ ਈ ਹੈ ਇਦਰਾ ਉਹ ਈਜ਼ੀ ਐਕਸੈਸ ਹੈ ਉਹਨੂੰ ਖਤਮ ਕਰ ਤੇਰੇ ਕੋਲ ਇਹ ਰੀਚ ਇੰਨੀ ਛੇਤ ਨਹੀਂ ਹੋਣੀ ਚਾਹੀਦੀ ਜਿੱਥੇ ਤੂੰ ਬੈਠਿਆ ਹੈ ਤੇ ਜਿਸ ਹਿਸਾਬ ਨਾਲ ਲੋਕ ਸਮਾਜ 'ਚ ਨਫਰਤ ਹੈ ਨਾ ਵੀ ਜਿਸ ਹਿਸਾਬ ਨਾਲ ਹੈ ਸਿਸਟਮ ਹਰ ਕੋਈ ਜਿੱਦਾਂ ਬਾਈ ਤੱਕ ਪਹੁੰਚ ਜਾ ਤੇਰੀ ਪਹੁੰਚ ਇੰਨੀ ਸੌਖੀ ਨਹੀਂ ਹੋਣੀ ਚਾਹੀਦੀ ਬਾਈ ਹਮੇਸ਼ਾ ਕਹਿੰਦਾ ਕਿ ਭਾਈ ਇਹ ਪਿੰਡ ਦੇ ਨਾਲ ਜਿਵੇਂ ਪਿੰਡ ਦੇ ਵਿੱਚ ਰਹਿੰਦੇ ਸੀ ਲੋਕਾਂ ਨਾਲ ਜੁੜੇ ਸੀ ਨਾ ਕੋਈ ਵੀ ਆਉਂਦਾ ਸੀ ਭਾਈ ਖੁਦ ਮਿਲਦੇ ਸੀ ਸੀ ਲਾਸਟ ਵੀਡੀਓ ਵੀ ਦੇਖ ਲਈਏ ਜੇ ਜਦੋਂ ਘਰ ਤੋਂ ਬਾਈ ਨਿਕਲਦੇ ਆ ਤਾਂ ਬਾਹਰ ਮੁੰਡੇ ਖੜੇ ਹੁੰਦੇ ਆ ਨਾ ਗੱਲਬਾਤ ਹੁੰਦੀ ਆ ਤੇ ਉਤਾਂ ਹੀ ਕਿਹਾ ਕਿ ਰੇਕੀ ਹੋਈ ਹੈ ਜਿੱਦਾਂ ਐਡਵਾਈਸ ਕਰਨਾ ਸੀ ਉਹਨੂੰ ਵੀ ਇਹ ਤੋਂ ਗਰੇਜ ਕਰ ਇਹ ਤੇਨੂੰ ਕੋਈ ਫੇਵਰਟ ਨਹੀਂ ਕਰੂਗੀ ਗੱਲ ਵੀ ਹੈ ਮੈਨੂੰ ਮੇਰਾ ਐਕਸਪੀਰੀਅੰਸ ਹੀ ਹੈ ਇਸ ਗੱਲ ਇਹ ਚੀਜ਼ਾਂ ਦੁਬਾਈ ਨਾਲ ਤੁਹਾਡੀਆਂ ਫੋਟੋਆਂ ਵੀ ਨੇ ਵੀਡੀਓ ਵੀ ਸ਼ੁਭਦੀਪ ਨਾਲ ਹਾਂਜੀ ਜੀ ਅੱਜ ਤੱਕ ਨਹੀਂ ਉਹਨੂੰ ਸਿੱਧੂ ਗਿਆ ਮੇਰੇ ਫੋਨ 'ਚ ਵੀ ਸ਼ੋਭ ਲਿਖਿਆ ਹੋਇਆ ਸੀ ਉਹਨਾਂ ਸ਼ੁਭਦੀਪ ਲਿਖਿਆ ਹੋਇਆ ਸੀ ਹਾਂ ਕਿੰਨਾ ਕੁ ਪਿਆਰ ਸਿਬਾਈ ਨਾਲ ਮੁਲਾਕਾਤ ਪਹਿਲੀ ਜਦੋਂ ਹੁੰਦੀ ਹੈ ਕਿਸ ਤਰੀਕੇ ਦਾ ਜਣਾ ਉਸ ਟਾਈਮ ਦੇ ਉੱਪਰ ਗੱਲਬਾਤ ਹੁੰਦੀ ਹੈ ਫਿਰ ਮੇਰੇ ਨਾਲ ਉਹਦੇ ਨਾਲ ਜਿਵੇਂ ਤੁਸਨੂੰ ਪਿਆਰ ਦੀ ਡੈਫੀਨੇਸ਼ਨ ਹੈ ਇੱਥੋਂ ਹੀ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਉਹਨੂੰ ਜੋ ਸਾਰੇ ਕਹਿੰਦੇ ਸੀ ਹੂੰ ਮੈਨੂੰ ਉਹਦੇ ਚ ਨਹੀਂ ਸੀ ਮੈਨੂੰ ਉਹਦਾ ਜਿਹੜਾ ਘਰ ਦਾ ਨੌਸੀ ਜਿਹੜਾ ਉਹ ਜੀ ਮੈਂ ਉਹ ਸੇਵ ਕਰਕੇ ਮੈਨੂੰ ਬੁਲਾਉਂਦਾ ਵੀ ਜਿੰਨੀ ਵਾਰ ਵੀ ਬੁਲਾਏ ਮੈਨੂੰ ਸ਼ਬਦੀਪ ਗਿਆ ਮੈਨੂੰ ਮਗਰ ਸ਼ਬਦੀਪ ਕਿੱਥੇ ਆ ਸ਼ਬਦੀਪ ਕਿੱਥੇ ਆ ਵੀਰੇ ਹੈਨਾ ਯਾ ਕੀ ਕਰ ਰਹੇ ਹੋ ਉਹਦਾ ਨਾਮ ਲੈ ਕੇ ਹੀ ਮੈਂ ਗੱਲ ਕਰੀ ਕਦੇ ਵੀ ਨਹੀਂ ਮੈਂ ਉਹਨੂੰ ਕਿਹਾ ਵੀ ਹੋਰ ਕਿਦਾਂ ਮੁਸੇ ਵਾਲਾ ਇਹ ਕੁਝ ਵੀ ਐਦਾਂ ਕੋਈ ਉਹ ਨਹੀਂ ਤੇ ਜਿਹੜੀ ਗੱਲ ਵੀ ਜਿੰਨੀ ਵੀ ਹੁੰਦੀ ਹੈ ਹੁੰਦੀ ਰਹੀ ਹੈ ਤਾਂ ਉਹ ਬੜੀ ਪਰਸਨਲ ਹੈ ਹੂੰ ਕੋਈ ਐਦਾਂ ਨਹੀਂ ਵੀ ਕੰਮ ਦੇ ਰਿਗਾਰਡਿੰਗ ਕੰਮ ਦੇ ਰਿਗਾਰਡਿੰਗ ਮਿਲੇ ਅਸੀਂ ਮੈਨੂੰ ਲੱਗਦਾ ਉਸ ਟਾਈਮ ਵੀ ਇੱਕ ਵੀ ਕੰਮ ਦੀ ਗੱਲ ਨਹੀਂ ਸੀ ਜਦੋਂ ਸੀ ਸੇਮ ਬੀਫ ਗਣਾ ਸ਼ੂਟ ਕੀਤਾ ਨਾ ਸਾਡੀ ਸਾਰਾ ਟਾਈਮ ਇੱਕ ਵਾਰ ਵੀ ਗਰਾਨੇ ਵਾਲੀ ਗੱਲ ਨਹੀਂ ਹੋਈ ਇੱਕ ਵਾਰ ਵੀ ਐਦਾਂ ਨਹੀਂ ਸਾਡੀ ਆਪਣੀਆਂ ਪਰਸਨਲ ਹੀ ਗੱਲਾਂ ਹੁੰਦੀਆਂ ਰਹੀਆਂ ਐਦਾਂ ਹੀ ਹਸੀਮ ਖੋਲਾ ਇਧਰ ਉਧਰ ਦੀਆਂ ਗੱਲਾਂ ਕਾਲਜ ਟਾਈਮ ਦੀਆਂ ਗੱਲਾਂ ਵੀ ਮੇਰੇ ਟਾਈਮ ਕਿਵੇਂ ਸੀ ਯੂਨੀਵਰਸਿਟੀ ਵੀ ਬਈ ਕਿਉਂਕਿ ਉਹਦੇ ਕੁਝ ਕੁ ਬੰਦੇ ਇਹ ਜੇ ਸੀ ਜਿਹੜੇ ਸਾਡੇ ਬੈਚਮੇਟ ਸੀ ਅੱਛਾ ਜੀ ਯੂਨੀਵਰਸਿਟੀ ਵਾਲੇ ਟਾਈਮ ਸੋ ਨੂੰ ਦੱਸਣਾ ਵੀ ਪਹਿਲਾਂ ਇਹ ਹੁੰਦਾ ਸੀ ਯਾਰ ਐਦਾਂ ਨਾ ਉਹ ਬਈ ਦੇ ਘਰੇ ਸੀ ਜਿਹੜੇ ਜਿਹਦੇ ਨਾਲ ਤੋਂ ਹੁੰਨਾ ਹੋਣ ਵੀ ਉਹਦੇ ਵੱਡੇ ਭਾਈ ਦੇ ਵਿਆਹ ਤੇ ਅਸੀਂ ਜਿਪਸੀ ਲੈ ਕੇ ਗਏ ਸੀ ਐਦਾਂ ਦੀਆਂ ਗੱਲਾਂ ਇਦਾਂ ਦੀ ਗੱਲ ਨਹੀਂ ਸੀ ਉਹਦੇ ਨਾਲ ਪਰਸਨਲ ਸੀ ਬਹੁਤ ਆਖਰੀ ਆਖਰੀ ਦੌਰ ਦੇ ਵਿੱਚ ਕੋਈ ਗੱਲਬਾਤ ਹੁੰਦੀ ਸੀ ਕਿਉਂਕਿ ਕਿਹਾ ਜਾਂਦਾ ਕਿ ਬਾਈ ਨੂੰ ਜਦੋਂ ਆਖਰੀ ਦੌਰ ਸੀ ਨਾ ਤਕਰੀਬਨ ਕਿ ਬਾਈ ਖੁਦ ਵੀ ਚੌਕਸ ਰਹਿੰਦੇ ਸੀ ਨਾ ਤੇ ਸੀ ਦੇਖਿਆ ਕਾਫੀ ਮੈਟਰ ਉਹ ਬਾਈ ਨੇ ਖੁਦ ਵੀ ਜ਼ਿਕਰ ਕੀਤਾ ਸੀ ਕਈ ਵਾਰ ਕਿ ਇਹ ਆ ਚੀਜ਼ਾਂ ਹੋਈਆਂ ਨੇ ਤਾਂ ਉਸ ਟਾਈਮ ਤੇ ਕੋਈ ਗੱਲਬਾਤ ਹੋਈ ਉਹ ਬਾਈ ਨੇ ਕੋਈ ਦੱਸਿਆ ਹੋਵੇ ਜਾਂ ਕਦੇ ਨਹੀਂ ਬਈ ਸਾਡਾ ਨਾ ਥੋੜਾ ਜਿਹਾ ਗੈਪ ਪੈ ਗਿਆ ਸੀ ਮੇਰੇ ਵਿਆਹ ਤੋਂ ਬਾਅਦ ਨਾ ਸਾਡੀ ਬਹੁਤ ਘੱਟ ਗੱਲ ਹੋਈ ਹੈ ਹੂੰ ਕਦੀ ਵਾਰ ਸਨੈਪਚੈਟ ਤੇ ਮੈਂ ਜਿਵੇਂ ਹਾਲਚਾਲ ਪੁੱਛਿਆ ਉਹਨੇ ਕਿਹਾ ਠੀਕ ਹੂੰ ਜੋ ਸੀ ਠੀਕ ਹੋ ਬਾਈ ਠੀ ਜਦੋਂ ਮੈਂ ਸਟੋਰੀਆਂ ਸਟੋਰੀਆਂ ਦੇਖਦਾ ਰਹਿੰਦਾ ਸੀ ਕਈ ਰਿਪਲਾਈ ਕਰ ਦਿੰਦਾ ਸੀ ਦਿਲ ਜਾਂ ਕਰਕੇ ਭੇਜ ਦੇਣਾ ਉਹਨੇ ਉਹਦੀ ਆਦਤ ਸੀ ਉਹ ਜਿੱਥੇ ਵੀ ਉਹਨੂੰ ਕੋਈ ਵਧੀਆ ਚੀਜ਼ ਲੱਗਦੀ ਸੀ ਜਾਂ ਕੋਈ ਜਾਂ ਉਹਨੇ ਨਾਲ ਦੀ ਨਾਲੇ ਦਿਲ ਜਾਂ ਭੇਜੇ ਕਿਸੇ ਬੱਚੇ ਦੀ ਫੋਟੋ ਪਈ ਹੈ ਜਾਂ ਕੋਈ ਸੈਸਲਿੰਗ ਨਾਲੀ ਪਈ ਉਹਨੇ ਨਾਲ ਦੀ ਨਾਲੇ ਦਿਲ ਦੁਲ ਭੇਜ ਦੇਣਾ ਸੋ ਗੱਲ ਸਾਡੀ ਹੋ ਇੰਦਾ ਐਸ ਸੱਚ ਹੋਈ ਨਹੀਂ ਕਾਫੀ ਲੰਬੇ ਸਮੇਂ ਤੱਕ ਵੀ ਜਿਹਦੇ ਚ ਬੈਠ ਕੇ ਵੀ ਇੰਦਾ ਕੋਈ ਪੂਰੀ ਚੰਗੇ ਤਰੀਕੇ ਨਾਲ ਗੱਲਬਾਤ ਹੁੰਦੀ ਰਹੀ ਸੋ ਮੈਨੂੰ ਪਤਾ ਨਹੀਂ ਸੀ ਵੀ ਕਿਵੇਂ ਕੀ ਚੱਲ ਰਿਹਾ ਐਗਜ਼ੈਕਟਲੀ ਪਰ ਮੈਂ ਆਪਣੇ ਆਪਣੇ ਐਕਸਪੀਰੀਅੰਸ ਤੋਂ ਜਿਹੜਾ ਮੇਰਾ ਉਹਦਾ ਐਕਸਪ ਐਡਵਾਈਸ ਜਰੂਰ ਸੀ ਮੇਰੇ ਕੋਲ ਦੇਣ ਵਾਲੇ ਵੀ ਭਾਈ ਇਹਨੂੰ ਥੋੜਾ ਜਿਹਾ ਐਦਾਂ ਹੈਂਡਲ ਕਰ ਜਿਵੇਂ ਫੋਰ ਐਗਜ਼ਾਮਪਲ ਮੇਰੇ ਕੋਲ ਬਹੁਤ ਸਿੰਪਲ ਜਿਹਾ ਐਡਵਾਈਸ ਹੀ ਹੈ ਕਿ ਭਾਈ ਤੇਰਾ ਬਹੁਤ ਈਜ਼ੀ ਐਕਸੈਸ ਹੈ ਜਿਵੇਂ ਮੇਰਾ ਮਨੂ ਵੀ ਮੇਰਾ ਵੀ ਬਹੁਤ ਈਜ਼ੀ ਐਕਸੈਸ ਹੈ ਹੋਣਾ ਜਿਵੇਂ ਨਾਰਮਲੀ ਪਰ ਮੈਨੂੰ ਐਦਾਂ ਦੀ ਗੱਲ ਨਹੀਂ ਕੋਈ ਕਿਸੇ ਨਾਲ ਕੋਈ ਕੋਈ ਹੈ ਹੈ ਨਾ ਤੇਰਾ ਬਹੁਤ ਈਜ਼ੀ ਐਕਸੈਸ ਹੈ ਉਹਨੂੰ ਖਤਮ ਕਰ ਤੇਰੇ ਕੋਲ ਇਹ ਰੀਚ ਇੰਨੀ ਛੇਤ ਨਹੀਂ ਹੋਣੀ ਚਾਹੀਦੀ ਜਿੱਥੇ ਤੂੰ ਬੈਠਿਆ ਹੈ ਤੇ ਜਿਸ ਹਿਸਾਬ ਨਾਲ ਲੋਕ ਆ ਸਮਾਜ ਚ ਨਫਰਤ ਹੈ ਨਾ ਵੀ ਜਿਸ ਹਿਸਾਬ ਨਾਲ ਹੈ ਸਿਸਟਮ ਹਰ ਕੋਈ ਜਿੱਦਾਂ ਬਾਈ ਤੱਕ ਪਹੁੰਚ ਜਾਂਦਾ ਤੇਰੀ ਪਹੁੰਚ ਇੰਨੀ ਸੌਖੀ ਨਹੀਂ ਹੋਣੀ ਚਾਹੀਦੀ ਬਾਈ ਵੀ ਇਹਨੂੰ ਥੋੜਾ ਜਿਹਾ ਚੇਂਜ ਕਰ ਆ ਇਦਾਂ ਦੀਆਂ ਗੱਲਾਂ ਸੀ ਉਹ ਹੋ ਹੋਈ ਨਹੀਂ ਪਈਆਂ ਮੈਨੂੰ ਹੁਣ ਇਹ ਹੁੰਦਾ ਵੀ ਯਾਰ ਵੀ ਜਿਵੇਂ ਇਸ ਟੀਮ ਨੂੰ ਲੈ ਕੇ ਕੋਈ ਬਾਈ ਨੇ ਜਵਾਬ ਦਿੱਤਾ ਫਿਰ ਕਹਦੇ ਕਿ ਕਿਉਂ ਇੰਨਾ ਜਿੱਦਾਂ ਹਮੇਸ਼ਾ ਕਹਿੰਦਾ ਕਿ ਬਾਈ ਪਿੰਡ ਦੇ ਨਾਲ ਜਿਵੇਂ ਪਿੰਡ ਦੇ ਵਿੱਚ ਰਹਿੰਦੇ ਸੀ ਲੋਕਾਂ ਨਾਲ ਜੁੜੇ ਸੀ ਨਾ ਕੋਈ ਵੀ ਆਉਂਦਾ ਸੀ ਬਾਈ ਖੁੱਦ ਮਿਲਦੇ ਸੀ ਅਸੀਂ ਲਾਸਟ ਵੀਡੀਓ ਵੀ ਦੇਖ ਲਈਏ ਜਦੋਂ ਘਰ ਤੋਂ ਬਾਈ ਨਿਕਲਦੇ ਆ ਤਾਂ ਬਾਹਰ ਮੁੰਡੇ ਖੜੇ ਹੁੰਦੇ ਆ ਨਾ ਗੱਲਬਾਤ ਹੁੰਦੀ ਆ ਤੇ ਉਤੋਂ ਹੀ ਕਿਹਾ ਕਿ ਰੇਕੀ ਹੋਈ ਆ ਜਿੱਦਾਂ ਹਨਾ ਉਹ ਉਹ ਚੀਜ਼ ਨੂੰ ਲੈ ਕੇ ਫਿਰ ਬਾਈ ਨੇ ਕੁਝ ਤੁਹਾਨੂੰ ਦੱਸਿਆ ਹੋਵੇ ਕਿਹਾ ਹੋਵੇ ਜਾਂ ਕਿਉਂ ਉਹ ਮੂੰਹ ਹੀ ਤਾਂ ਦੱਸ ਦੇਣਾ ਉਹਨਾਂ ਸਮੇਂ ਚ ਗੱਲ ਹੀ ਨਹੀਂ ਹੋਈ ਤੇ ਇਹੀ ਮੈਂ ਐਡਵਾਈਸ ਕਰਨਾ ਸੀ ਉਹਨੂੰ ਵੀ ਇਹ ਤੋਂ ਗਰੇਜ ਕਰ ਹੂੰ ਵੀ ਇਹ ਤੈਨੂੰ ਕੋਈ ਫੇਵਰ ਨਹੀਂ ਕਰੂਗੀ ਗੱਲ ਵੀ ਹੈ ਨਾ ਮੈਨੂੰ ਮੇਰਾ ਐਕਸਪੀਰੀਅੰਸ ਹੀ ਹੈ ਇਸ ਗੱਲ ਇਹ ਚੀਜ਼ਾਂ ਚ ਵੀ ਕਿਵੇਂ ਕੀ ਸਿਸਟਮ ਕਿਵੇਂ ਚੱਲਦਾ ਹੈ ਕਿਉਂਕਿ ਮੈਨੂੰ ਸਿਰਫ ਉਹਦੇ ਨਾਲ ਪਿਆਰ ਸੀ ਮੈਨੂੰ ਇਹ ਸੀ ਵੀ ਕੋਈ ਐਦਾਂ ਦੀ ਗੱਲ ਨਾ ਹੋਵੇ ਨਾ ਵੀ ਕੋਈ ਇਹੋ ਜੀ ਗੱਲ ਨਾ ਹੋਵੇ ਜਾਂ ਕੋਈ ਛੱਟ ਪੇਨ ਨਾਲ ਲੱਗੇ ਜਾਂ ਕੁਝ ਵੀ ਪਰ ਹੋਈ ਨਹੀਂ ਪਾਇਆ ਗੱਲ ਹੀ ਨਹੀਂ ਹੋ ਪਈ ਬਈ ਮੈਨੂੰ ਇੱਕ ਗੱਲ ਇਹ ਵੀ ਕਈ ਵਾਰੀ ਥੋੜਾ ਜਿਹਾ ਦਰਦ ਹੁੰਦਾ ਵੀ ਯਾਰ ਜੇ ਮੈਂ ਗਾਂ ਨੂੰ ਹੋ ਕੇ ਕਿਸੇ ਮੇਰੇ ਲਈ ਕੋਈ ਵੱਡੀ ਗੱਲ ਨਹੀਂ ਸੀ ਮੈਂ ਉਹਨੂੰ ਕਿਸੇ ਤਰੀਕੇ ਨਾਲ ਉਹ ਇਹੀ ਕਹਿੰਦਾ ਵੀ ਠੀਕ ਆ ਵੀ ਮੈਨੂੰ ਫੋਨ ਕਰ ਹੂੰ ਮੇਰੇ ਕੋਲ ਨੰਬਰ ਨਹੀਂ ਸੀ ਉਸ ਟਾਈਮ ਜਿਹੜਾ ਉਹਦਾ ਨਵਾਂ ਨੰਬਰ ਸੀ ਉਹਨੇ ਚੇਂਜ ਕਰ ਲਈ ਸੀ ਉਹਨੂੰ ਨੰਬਰ ਉਹ ਜਿਹੜੇ ਮੇਰੇ ਕੋਲ ਸੀ ਤੇ ਇਹ ਵੀ ਮੈਨੂੰ ਫੋਨ ਲਾ ਜਿਵੇਂ ਮਰਜ਼ੀ ਕਰਕੇ ਜਾਂ ਫਿਰ ਮੈਂ ਕਿਸੇ ਵੀ ਤਰੀਕੇ ਨਾਲ ਰੀਚ ਆਊਟ ਕਰ ਲੈਂਦਾ ਸਾਡੀ ਗੱਲਬਾਤ ਫੇਰ ਸ਼ੁਰੂ ਹੋ ਜਾਂਦੀ ਉਸਦਾ ਤੇ ਸ਼ਾਇਦ ਮੈਂ ਕਹੀ ਦਿੰਦਾ ਮਲਾਲ ਹੈ ਉਸ ਚੀਜ਼ ਦਾ ਮੈਨੂੰ ਹੈ ਬਈ ਤੇ ਕੁਝ ਇਹ ਵੀ ਮੈਨੂੰ ਮਲਾ ਲਿਆ ਵੀ ਜਿਹੜੇ ਜਦੋਂ ਸਿਸਟਮ ਲੋਡ ਹੁੰਦਾ ਨਾ ਬਈ ਉਦੋਂ ਵਾਲੇ ਦੋ ਆਲਾ ਜਿਹੜਾ ਹੁੰਦਾ ਨਾ ਬੜਾ ਫੋਨੀ ਤੇ ਫੇਕ ਹੁੰਦਾ ਚਰਦੇ ਚ ਲੰਬੇ ਹਾਂ 90% ਇਹ ਸਾਨੂੰ ਪਤਾ ਹੈ ਇਹ ਗੱਲ ਯਾਰ ਸਭ ਲਈ ਹੁੰਦਾ ਠੀਕ ਹੈ ਪਰ ਉਹ ਹੁੰਦਾ ਵੀ ਉਹ ਤੁਹਾਨੂੰ ਅਸਲ ਮਾਇਨੇ ਚ ਤੁਹਾਨੂੰ ਪ੍ਰੋਟੈਕਟ ਨਹੀਂ ਕੋਈ ਕਰ ਰਿਆ ਹੁੰਦਾ ਬਈ ਤੁਹਾਨੂੰ ਪ੍ਰੋਟੈਕਟ ਨਹੀਂ ਕਰ ਰਿਆ ਹੁੰਦਾ ਤੇ ਬੰਦੇ ਨੂੰ ਉਹ ਵਾਵਾ ਕਈ ਵਾਰੀ ਠੀਕ ਲੱਗਦੀ ਹੈ ਹੂੰ ਸੋ ਮੈਨੂੰ ਇਹ ਵੀ ਫੀਲ ਹੁੰਦਾ ਸੀ ਵੀ ਮੈਨੂੰ ਮੈਨੂੰ ਲੱਗਦਾ ਵੀ ਇਸ ਸਮੇਂ ਚ ਵੀ ਜੇ ਆਪਾਂ ਇਦਾਂ ਪਰਦੇ ਆ ਤਾਂ ਪਤਾ ਨਹੀਂ ਕਿਵੇਂ ਦੀ ਸਿਚੁਏਸ਼ਨ ਬਣੂਗੀ ਮੈਨੂੰ ਉਹ ਵੀ ਥੋੜਾ ਜਿਹਾ ਬੌਦਰ ਕਰਦੀ ਜੀ ਵੀ ਕੋਈ ਅਨੋਨਿਮਸ ਸਪੇਸ ਦਵਾ ਥੋੜੀ ਜੀ ਜਦੋਂ ਮੌਕਾ ਲੱਗੂਗਾ ਪਰਸਨਲੀ ਮਿਲੂਗੇ ਨਾ 1 on 1 ਜੁਲਾਈ ਚ ਸੀ ਉਹਦਾ ਪ੍ਰੋਗਰਾਮ ਫੇਰ ਕਰਾਂਗੇ ਗੱਲ ਸੋ ਇਹ ਸੀ ਜਦੋਂ ਪਤਾ ਲੱਗਦਾ ਬਾਈ ਦੇ ਕਤਲ ਦੇ ਬਾਰੇ ਫਰੋਸ ਜਮ ਕਦੋਂ ਤੁਹਾਨੂੰ ਪਤਾ ਲੱਗਦਾ ਤੇ ਮਨ ਚ ਪਹਿਲਾਂ ਕੀ ਖਿਆਲ ਆਉਂਦਾ ਵਾ ਕਿ ਕਿਉਂਕਿ ਕਈ ਵਾਰ ਅਸੀਂ ਦੇਖਦੇ ਹਾਂ ਨਾ ਕਿ ਕੋਈ ਵੀ ਵੱਡਾ ਸਟਾਰ ਆ ਉਹਨੂੰ ਲੈ ਕੇ ਕੋਈ ਨਾ ਕੋਈ ਨਿਊਜ਼ ਚੱਲਦੀ ਰਹਿੰਦੀ ਹੈ ਨਾ ਕਈ ਵਾਰ ਹੁੰਦਾ ਕਿ ਪੇजेस ਜਿਹੜੇ ਬਣੇ ਹੋਏ ਆ ਉੱਥੇ ਕੁਝ ਨਾ ਕੁਝ ਫੇਕ ਵਾਇਰਲ ਹੁੰਦਾ ਰਹਿੰਦਾ ਉਹ ਜਾ ਨਹੀਂ ਬਾਈ ਸ਼ੋਭਦੀਪ ਦੇ ਪਹਿਲਾਂ ਤਾਂ ਇਹ ਵੀ ਹਸਪੀਟਲ ਹੈ ਹਨਾ ਪਤਾ ਤਾਂ ਜਿਆਦਾ ਹੀ ਲੱਗਿਆ ਸੀ ਕੁਦਰਤੀ ਮੈਂ ਉਸ ਦਿਨ ਘਰੇ ਹੀ ਸੀ ਤੇ ਮੈਂ ਜਿਵੇਂ ਨਿਊਜ਼ ਫਲੈਸ਼ ਲਿਖੀ ਕਿਉਂਕਿ ਵੀਡੀਓ ਆ ਗਈ ਸੀ ਸਾਡੇ ਲੱਗੀ ਪਰ ਜਦੋਂ ਵੀਡੀਓ ਦੇਖੀ ਮੈਨੂੰ ਉਸ ਟ ਕਹਿੰਦੇ ਨਾ ਰੋਸ ਟਾਈਮ ਜਿਵੇਂ ਧੜਕਣ ਦੀ ਵੱਧ ਜਾਂਦੀ ਹੈ ਨਾ ਬੰਦੇ ਦੀ ਵੀ ਕੀ ਆ ਕੀ ਆ ਫਿਰ ਬੰਦਾ ਹੋਰ ਦੇਖੀ ਜਾਂਦਾ ਵੀ ਕਿਵੇਂ ਕੀ ਫਿਰ ਇਹ ਵੀ ਦੇਖ ਲਓ ਵੀ ਉਸ ਟਾਈਮ ਇਹ ਵੀ ਨਹੀਂ ਜਿ ਦਿਮਾਗ ਚਾਹੁੰਦਾ ਵੀ ਕਿਹਨੂੰ ਫੋਨ ਕਰੀਏ ਕੀ ਨਹੀਂ ਹੈ ਨਾ ਬਸ ਇਹ ਦੇਖ ਰਿਹਾ ਵੀ ਕਿਵੇਂ ਨਿਊਜ਼ ਸਕਰੋਲ ਕਰ ਕਰਕੇ ਦੇਖੀਏ ਫਿਰ ਜਦੋਂ ਪਤਾ ਲੱਗਿਆ ਉਦੋਂ ਫਿਰ ਉਹ ਤਾਂ ਸਾਰੇ ਚੈਨਲਾਂ ਤੇ ਫਲੈਸ਼ ਹੋ ਗਈ ਸੀ